ਜਿਹੜੀ ਮੁਲਕ ਦੇ ਅੰਦਰ ਤਣਾਅ ਬਣਿਆ ਹੈ, ਜਿਹੜਾ ਮੁਲਕ ਦੇ ਅੰਦਰ ਚਿੰਤਾ, ਤਬਾਹੀ ਦਾ ਮੰਜ਼ਰ ਹੈ, ਪਾਤਸ਼ਾਹ ਕਿਰਪਾ ਕਰਨ, ਠੰਡ ਵਰਤਾਣ, ਕਿਉਂਕਿ ਆਮ ਲੋਕ ਜੰਗ ਨਹੀਂ ਚਾਹੁੰਦੇ। ਤੇ ਗੁਰੂ ਕੇ ਪਿਆਰਿਓ, ਜਿਹੜੇ ਸਿਰਫਿਰੇ ਲੋਕ ਇੱਥੇ ਰੀਲਾਂ ਪਾ ਰਹੇ ਨੇ, ਜੰਗ ਦਾ ਮਜ਼ਾਕ ਉਡਾ ਰਹੇ ਨੇ, ਉਹਨਾਂ ਨੂੰ ਕੀ ਪਤਾ ਉਹਨਾਂ ਮਾਵਾਂ ਦਾ ਦਰਦ, ਜਿਨ੍ਹਾਂ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਫੌਜ ਵਿੱਚ ਭੇਜਿਆ ਹੋਇਆ, ਜਿਨ੍ਹਾਂ ਭੈਣਾਂ ਨੇ ਆਪਣੇ ਪਤੀ ਨੂੰ ਜੰਗ ਵਿੱਚ ਭੇਜਿਆ ਹੋਇਆ, ਸਭ ਕੁਝ ਦਾਅ ਤੇ ਲਾ ਰੱਖਿਆ ਏ। ਉਹਨਾਂ ਨੂੰ ਜਾ ਕੇ ਪੁੱਛੋ ਜੰਗ ਦੀ ਆਵਾਜ਼, ਜੰਗ ਦਾ ਡਰ, ਜੰਗ ਦਾ ਭਾਵ ਅਰਥ ਉਹਨਾਂ ਦੇ ਮਨ ਵਿੱਚ ਕੀ ਚੱਲਦਾ ਹੈ, ਉਹਨਾਂ ਨੂੰ ਪੁੱਛ ਕੇ ਵੇਖੋ। ਇੱਕ ਇੱਕ ਮਿੰਟ, ਇੱਕ ਇੱਕ ਪਲ ਉਹਨਾਂ ਦਾ ਕਿਵੇਂ ਗੁਜ਼ਰਦਾ ਏ, ਜਿਹੜੇ ਹਾਸੋਹੀਣੇ ਆ ਸੋਸ਼ਲ ਮੀਡੀਆ ਦਾ ਵਰਤੋਂ ਕਰਕੇ ਪਾ ਰਹੇ ਨੇ ਨਾ, ਉਹ ਕੀ ਜਾਣਨ ਜਿਨ੍ਹਾਂ ਨੇ ਮਜ਼ਾਕ ਬਣਾਇਆ ਇਸ ਮੌਤ ਦੇ ਸਾਏ ਨੂੰ, ਮੌਤ ਦੇ ਟੰਡਬ ਨੂੰ, ਉਹ ਕੀ ਜਾਣਨ? ਕਿਉਂਕਿ ਜਬ ਬਾਣ ਲੱਗੈ ਤਬੇ ਰੋਸ ਜਾਗੈ। ਜਿਹਨੂੰ ਇਹਦੀ ਸੇਕ ਨਹੀਂ ਜਿਹਨੂੰ ਪੁੱਜਿਆ ਨਾ, ਉਹ ਹੀ ਇਦਾਂ ਕਰਦਾ ਹੈ। ਜਿਹਨੂੰ ਸੇਕ ਪੁੱਜਿਆ ਹੈ ਨਾ, ਉਹਨੂੰ ਪਤਾ ਹੈ ਕਿ ਜਿਨ੍ਹਾਂ ਦੇ ਜਵਾਨ ਪੁੱਤ 21-21 ਸਾਲ ਦੇ ਗੋਲੀ ਦਾ ਸ਼ਿਕਾਰ ਬਣ ਕੇ ਧਰਤੀ ਤੋਂ ਰੁਖਸਤ ਹੋ ਗਏ ਨੇ, ਉਹਨਾਂ ਮਾਵਾਂ ਨੂੰ ਪੁੱਛੋ ਜੰਗ ਦਾ ਕੀ ਅਰਥ ਹੈ। ਛੋਟਾ ਜਿਹਾ ਸ਼ਬਦ ਹੈ ਜੰਗ, ਨਿੱਕਾ ਜਿਹਾ ਸ਼ਬਦ ਹੈ ਜੰਗ, ਪਰ ਇਹਦੇ ਭਾਵ ਅਰਥ ਬੜੇ ਖਤਰਨਾਕ ਨਿਕਲਦੇ ਨੇ। ਜੰਗ ਤੋਂ ਭਾਵ ਤਬਾਹੀ ਹੁੰਦਾ ਏ। ਜੰਗ ਤੋਂ ਭਾਵ ਮਾਵਾਂ ਦੀਆਂ ਗੋਦ ਦਾ ਸੁੰਨੇ ਹੋ ਜਾਣਾ ਹੁੰਦਾ ਏ। ਜੰਗ ਦਾ ਭਾਵ ਔਰਤ ਦੇ ਮੱਥੇ ਦੀ ਸ਼ਾਨ ਸੰਧੂਰ ਦਾ ਮਿਟ ਜਾਣਾ ਹੁੰਦਾ ਏ। ਜੰਗ ਦਾ ਮਤਲਬ ਹੁੰਦਾ ਏ ਮਾਵਾਂ ਕੋਲੋਂ ਪੁੱਤਾਂ ਦਾ ਦੂਰ ਹੋਣਾ, ਧੀਆਂ ਦਾ ਦੂਰ ਹੋਣਾ ਤੇ ਹਰ ਪਾਸੇ ਤਬਾਹੀ ਦਾ ਮੰਜ਼ਰ ਨੂੰ ਜੰਗ ਕਹਿੰਦੇ ਆ। ਐ ਗੁਰੂ ਕੇ ਪਿਆਰਿਓ, ਜਿਹੜੇ ਜੰਗ ਜੰਗ ਕੂਕ ਰਹੇ ਨੇ ਨਾ, ਉਹਨਾਂ ਨੂੰ ਨਹੀਂ ਪਤਾ ਕਿ ਇਹਨਾਂ ਬੰਬਾਂ, ਇਹਨਾਂ ਬਰਬਾਦੀਆਂ ਨੇ, ਇਹਨਾਂ ਗੋਲੀਆਂ ਨੇ ਫਿਰ ਇਹ ਨਹੀਂ ਵੇਖਣਾ ਕਿ ਕੌਣ ਅਮੀਰ ਤੇ ਕੌਣ ਗਰੀਬ, ਕੌਣ ਚਤਰ ਤੇ ਕੌਣ ਸਿਆਣਾ, ਕੌਣ ਮੰਦਬੁੱਧੀ, ਇਹਨਾਂ ਨੇ ਆਪਣਾ ਕਰਮ ਕਰਨਾ ਹੈ। ਆ ਦੇਖੋ ਨਾ, ਯੂਰਪ ਵਿੱਚ ਜੰਗ ਲੱਗੀ ਸੀ ਰੂਸ ਦੀ, ਕਿਵੇਂ ਉੱਥੇ ਤਬਾਹੀ ਦਾ ਮੰਜ਼ਰ ਹੋਇਆ ਸੀ, ਕੋਈ ਪਾਣੀ ਪਿਲਾਉਣ ਵਾਲਾ ਨਹੀਂ ਸੀ ਬਚਿਆ।
ਨਿੱਕੇ ਨਿੱਕੇ ਬੱਚੇ ਬਰੂਦ ਦੀ ਚਪੇਟ ਵਿੱਚ ਆਏ, ਧਾਹਾਂ ਮਾਰਦੇ, ਕਿਲਕਾਰੀਆਂ ਮਾਰਦੇ, ਕੋਈ ਸਿਰ ਪਲੋਸਣ ਵਾਲਾ ਨਹੀਂ। ਇਕੱਲੇ ਭਗਦੜ ਮਚੀਏ, ਨਿੱਕੇ ਨਿੱਕੇ ਬੱਚੇ ਇਕੱਲੇ ਰਹਿ ਗਏ ਮਾਪਿਆਂ ਕੋਲੋਂ, ਮਾਪੇ ਮਾਰੇ ਗਏ, ਬੱਚੇ ਅਨਾਥ ਹੋ ਕੇ ਭੱਜਦੇ ਨੇ। ਉਹਨਾਂ ਬੱਚਿਆਂ ਦੀਆਂ ਚੀਕਾਂ ਸੁਣ ਨਹੀਂ ਹੁੰਦੀਆਂ, ਏਡੀਆਂ ਦਰਦਨਾਕ ਚੀਕਾਂ। ਮਾਪੇ ਮਾਰੇ ਗਏ ਨੇ, ਬੱਚੇ ਭੱਜ ਰਹੇ ਨੇ ਰੋਡ ਤੇ, ਕੋਈ ਸਿਰ ਨਹੀਂ ਪਲੋਸਦਾ, ਕੋਈ ਦੋ ਘੁੱਟ ਪਾਣੀ ਦਾ ਨਹੀਂ ਪਿਆਉਂਦਾ। ਇਹ ਜੰਗ ਦਾ ਪਰਿਣਾਮ ਏ, ਜੰਗ ਦਾ ਇਹ ਸਿੱਟਾ ਏ। ਸੋ ਅਰਦਾਸ ਕਰਦੇ ਹਾਂ, ਪਾਤਸ਼ਾਹ ਇਹ ਜੰਗ ਨਾ ਲੱਗੇ, ਇਹ ਜੰਗ ਨਾ ਹੋਏ, ਤਬਾਹੀ ਨਾ ਹੋਏ। ਦੇਖੋ ਨਾ, ਕਹਿੰਦੇ ਮਨੁੱਖ ਬਾਂਦਰ ਤੋਂ ਮਨੁੱਖ ਬਣਿਆ ਏ, ਪਰ ਮਾਫ ਕਰਨਾ, ਕੰਮ ਬਾਂਦਰ ਤੋਂ ਵੀ ਭੈੜੇ ਨੇ। ਇੱਕ ਬੜੀ ਮੁਹਾਵਰਾ ਕਿ ਬਾਂਦਰ ਹੱਥ ਮਸ਼ਾਲ ਆ ਜਾਏ, ਸਾਰਾ ਪਿੰਡ ਫੂਕ ਦੇ। ਹੁਣ ਬੰਦਾ ਬਾਂਦਰ ਤੋਂ ਵੀ ਥੱਲੇ ਗਿਰ ਕੇ ਆ ਤੋਪਾਂ ਟੈਂਕਾਂ ਰੂਪੀ ਮਸਾਲ ਨਾਲ ਸਾਰੀ ਧਰਤੀ ਨੂੰ ਲੋਂਹਦਾ ਫੂਕਦਾ ਫਿਰਦਾ ਏ। ਕੀ ਕਹੀਏ ਹੁਣ, ਬਾਂਦਰ ਹੱਥ ਮਸਾਲ ਏ ਕਿ ਬੰਦੇ ਹੱਥ ਮਸਾਲ ਏ? ਕੀ ਕਹੀਏ? ਬੰਦਾ ਇਹਨਾਂ ਪਸ਼ੂਆਂ ਤੋਂ ਭੈੜੀ ਮਾਨਸਿਕਤਾ ਨੂੰ ਧਾਰਨ ਕਰਕੇ ਧਰਤੀ ਤੇ ਬਹੁਤ ਜ਼ਬਰਦਸਤ ਤਬਾਹੀ ਲਿਆ ਰਿਹਾ ਏ। ਐ ਬੰਦੇ, ਤੂੰ ਤਾਂ ਕਰਮ ਕਰਕੇ ਇਸ ਬੰਦੇ ਔਰ ਅਕਾਲ ਪੁਰਖ ਦਾ ਭੇਦ ਮਿਟਾ ਕੇ ਉਹਦੇ ਵਿੱਚ ਤੂੰ ਲੀਨ ਹੋਣਾ ਸੀ, ਤੂੰ ਸ਼ੈਤਾਨ ਬਣ ਗਿਆ। ਇਸ ਜਲਦੇ ਬੁਲਦੇ ਸਮੇਂ ਅੰਦਰ ਆਓ ਗੁਰੂ ਕੇ ਪਿਆਰਿਓ, ਅਕਾਲ ਪੁਰਖ ਦਾ ਸਿਮਰਨ, ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਨਾਮ ਰਾਗ ਧਨਾਸਰੀ ਦੇ ਅੰਦਰ ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਆਓ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰ ਲਈਏ ਜੀ।
ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੈਂ ਤੋ ਮੋਲ ਮਹਿੰਗੀ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਇਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਨ ਬਾਣੀ ਸੋ ਜਸ ਪੁਰ ਰਾਖੋ। ਸ਼ਰਵਨ ਬਾਣੀ ਸੋ ਜਸ ਪੁਰ ਰਾਖੋ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੈਂ ਤੋ ਮੋਲ ਮਹਿੰਗੀ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮਨ ਸਮਦ ਕਰ ਕਰੋ ਚਰਨ ਹਿਰਦੈ ਧਰੋ। ਮਨ ਸਮਦ ਕਰ ਕਰੋ ਚਰਨ ਹਿਰਦੈ ਧਰੋ। ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਨ ਬਾਣੀ ਸੋ ਜਸ ਪੁਰ ਰਾਖੋ। ਸ਼ਰਵਨ ਬਾਣੀ ਸੋ ਜਸ ਪੁਰ ਰਾਖੋ। ਮਨ ਸਮਦ ਕਰ ਕਰੋ ਚਰਨ ਹਿਰਦੈ ਧਰੋ। ਮਨ ਸਮਦ ਕਰ ਕਰੋ ਚਰਨ ਹਿਰਦੈ ਧਰੋ। ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੈਂ ਤੋ ਮੋਲ ਮਹਿੰਗੀ, ਮੈਂ ਤੋ ਮੋਲ ਮਹਿੰਗੀ ਲਈ ਸਟੈ। ਮੇਰੀ ਪ੍ਰੀਤ।
ਸਾਧ ਸੰਗਤ ਬਿਨਾ ਪਉ ਨਹੀਂ ਉਪਜੈ, ਸਾਧ ਸੰਗਤ ਬਿਨਾ ਪਉ ਨਹੀਂ ਉਪਜੈ। ਭਵ ਬਿਨ ਭਗਤ ਨਹੀਂ ਹੋਏ ਤੇਰੀ, ਭਵ ਬਿਨ ਭਗਤ ਨਹੀਂ ਹੋਏ ਤੇਰੀ। ਸਾਧ ਸੰਗਤ ਬਿਨਾ ਪਉ ਨਹੀਂ ਉਪਜੈ, ਭਵ ਬਿਨ ਭਗਤ ਨਹੀਂ ਹੋਏ ਤੇਰੀ, ਭਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰ ਸਿਉ, ਕਹਿ ਰਵਿਦਾਸ ਇਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ ਹਾ, ਪੈਜ ਰਾਖੋ ਰਾਜਾ ਰਾਮ ਮੇਰੀ। ਕਹਿ ਰਵਿਦਾਸ ਇਕ ਬੇਨਤੀ ਹਰ ਸਿਉ, ਕਹਿ ਰਵਿਦਾਸ ਇਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ, ਪੈਜ ਰਾਖੋ ਰਾਜਾ ਰਾਮ ਮੇਰੀ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੈਂ ਤੋ ਮੁੱਲ ਮਹਿੰਗੀ ਲਈ ਜੀ ਸਟੈ, ਮੈਂ ਤੋ ਮੁੱਲ ਮਹਿੰਗੀ ਲਈ ਜੀ ਸਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਸ੍ਰੀ ਵਾਹਿਗੁਰੂ।